ਲਓ ਜੀ, ਕਹਿੰਦੇ ਲੋੜ ਕਾਢ ਦੀ ਮਾਂ ਆ, ਤੇ ਅੱਜ ਇਹ ਅਸੀਂ ਨਵੇਂ ਤਰੀਕੇ ਨਾਲ ਗੋਭੀ ਲਾਉਣ ਲਈ ਬੈੱਡ ਕੱਢਣ ਡਏ ਆ। ਤੇ ਲੋੜ ਕਿਵੇਂ ਕਾਢ ਦੀ ਮਾਂ ਆ, ਇਹ ਮੈਂ ਤੁਹਾਨੂੰ ਦੱਸਦਾ। ਆਹ ਜਿੰਦਰਾ ਪਿਆ, ਦੇਖ ਲਿਆ ਤੁਸੀਂ। ਅੱਗੇ ਇਹ ਸਾਰੇ ਬਣਾ ਕੇ ਬੈੱਡ, ਫੇਰ ਤੁਹਾਡੇ ਨਾਲ ਡਿਸਕਸ ਕਰਦੇ ਆਂ ਅਗਲੀ ਗੱਲ ਜੀ। ਆਹ ਆ, ਮੈਂ ਵਾਈਡ ਕਰਕੇ ਵਿਖਾ ਦਾਂ। ਐਤਕੀਂ ਮੀਂਹ ਬਹੁਤ ਪਏ ਸਾਡੇ ਇੱਧਰ, ਮਤਲਬ ਕਮਾਲ ਹੀ ਹੋ ਗਈ ਵੀ ਮੀਂਹਾਂ ਨੇ ਸਾਡਾ ਮੋਟਰਾਂ ਨਹੀਂ ਚੱਲਣ ਦਿੱਤੀਆਂ ਝੋਨੇ ਵਾਲੀਆਂ। ਤੇ ਆਹ ਅਸੀਂ ਬੈੱਡਾਂ ਤੇ ਜਿਹੜੀ ਮੂਲੀ ਬੀਜੀ, ਬੜੀ ਪੈਲੀ ਕੂਲੀ ਕਰਕੇ ਇਹ ਸਾਰੇ ਬੈੱਡ ਬੈਠ ਗਏ ਤੇ ਮੂਲੀ ਚਲੋ ਉਹੋ ਜਿਹੀ ਨਹੀਂ ਹੋਈ, ਖਰਚਾ ਖੁਰਚਾ ਤਾਂ ਕੱਢ ਗਈ। ਹੁਣ ਅਸੀਂ ਕੀਤਾ ਕਿ ਅਸੀਂ ਜਿੰਦਰੇ ਨਾਲ ਬੈੱਡ ਹੀ 2-2 ਫੁੱਟ, 2.5-2.5 ਫੁੱਟ ਉੱਚੇ ਬਣਾ ਤੇ। ਮਤਲਬ ਜਿੱਡੀਆਂ ਜਿੱਡੀਆਂ ਵੱਟਾਂ ਹੁੰਦੀਆਂ, ਓਡੇ ਓਡੇ ਅਸੀਂ ਬੈੱਡ ਬਣਾ ਤੇ ਵੀ ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਉੱਤੇ ਨਹੀਂ ਚੜ੍ਹਦਾ ਪਾਣੀ। ਹੁਣ ਆਹ ਮੈਂ ਸੋਚਣ ਡਿਆ ਵੀ ਆਹ ਵਿੱਚ ਨਾ ਥੋੜ੍ਹਾ ਪਾਥ ਛੱਡਦਾਂ। ਕਾਰਨ ਉਹਦਾ ਛੱਡਣ ਦਾ ਇਹ ਹੈ ਕਿ ਜਦੋਂ ਜਿਵੇਂ ਹੁਣ ਆਹ ਤਾਂ ਚਲੋ ਖਾਲੀ ਰਹਿ ਗਈ ਤਾਂ ਇੱਥੇ ਲੱਗ ਜਾਂਦੀ ਗੱਡੀ। ਇਹਨੂੰ ਛੱਡਣ ਦਾ ਕਾਰਨ ਇਹ ਆ ਵੀ ਗੱਡੀ ਵਿੱਚ ਲਾ ਕੇ ਦੋਵੇਂ ਬੰਨਿਓਂ, ਇੱਧਰੋਂ ਤੋੜਨੀ, ਇੱਧਰੋਂ ਤੋੜਨੀ, ਵਿੱਚ ਲੋਡ ਕਰਕੇ ਇੱਥੋਂ ਕੱਢ ਕੇ ਤੇ ਲੈ ਗਏ। ਇਹ ਮਸਾਂ ਹੀ 10 ਮਰਲੇ ਥਾਂ ਹੋਊਗਾ ਆਪਣਾ ਜੇ ਛੱਡ ਦਈਏ ਤੇ। ਤੇ 10 ਮਰਲਿਆਂ ਚੋਂ ਕਿਤੇ ਹੋਰ ਨਿਕਲ ਆਊਗੀ 5-7 ਹਜ਼ਾਰ ਦੀ ਮੂਲੀ। ਇਹਨੂੰ ਛੱਡ ਹੀ ਦਈਏ ਜਾਂ ਇਹਦੇ 'ਚ ਅੱਧੇ ਅੱਧੇ ਬੈੱਡ ਪਾ ਦਈਏ, ਇਹ ਮੇਰਾ ਹੈਗਾ ਆ ਇਰਾਦਾ। ਤਾਂ ਅਸੀਂ ਗੋਭੀ ਦੀ ਜਿਹੜੀ ਆ ਉਹ ਆ ਤਿਆਰੀ ਕਰਨ ਡਏ ਆ। ਆਹ ਮੂਲੀ ਇੱਥੇ ਲਾਈ ਸੀ, ਇਹ ਪਹਿਲੀ ਗੱਲ ਲੱਗੀ, ਉਹੋ ਹੀ ਕਨਾਲ ਕੁ ਥਾਂ ਲੱਗੀ, ਬਾਅਦ ਚੋਂ ਮੀਂਹਾਂ ਨੇ ਲੱਗਣ ਹੀ ਨਹੀਂ ਦਿੱਤੀ। ਆ ਪੈਲੀ ਪੂਲੀ ਸਾਡੀ ਬਣੀ ਰਹਿ ਗਈ ਸਾਰੀ। ਹੁਣ ਇਹ 'ਚ ਹੋਇਆ ਘਾਹ ਘੂਹ ਜਾਂ ਹੋਰ ਹਰਿਆ ਬਥੇਰਾ ਹੋਇਆ, ਇਹ ਅਸੀਂ ਵਿੱਚੇ ਵਾਹਾਂਗੇ ਜਦੋਂ ਅਗਲੀ ਕੋਈ ਫਸਲ ਲਾਵਾਂਗੇ। ਸੋ ਇਦਾਂ ਸਾਡਾ ਵਿਚਾਰ ਹੈ ਤੇ ਇਹਨੂੰ ਅੱਗੇ ਦੱਸਾਂਗੇ ਤੁਹਾਨੂੰ ਕੀ ਕਾਮਯਾਬੀ ਸਾਨੂੰ ਇਹਦੇ 'ਚ ਮਿਲਦੀ ਹੈ। ਆਹ ਮੈਂ ਤੁਹਾਨੂੰ ਨੇੜਿਓਂ ਵਿਖਾ ਦਾਂ ਵੀ ਅਸੀਂ ਵੱਟਾਂ ਹੀ ਪਾ ਤੀਆਂ ਵਿੱਚ।